ਇਹ ਜੀ ਕਿਸ ਵਿਸ਼ੇ ਤੇ ਹੈ ਜੀ ਕਿ ਇਹਦੇ ਚ ਕੱਲ ਇੱਕ ਸويرੇ ਤਲਾਹ ਮੇੜੀ ਜੀ ਕਿ ਕਤਲ ਹੋ ਗਿਆ ਔਰ ਉਹਦੀ ਤਲਾਹ ਦੇ ਉੱਤੇ ਜਦੋਂ ਮੌਕੇ ਤੇ ਐਸਐਚਓ ਤੇ ਡੀਐਸਪੀ ਸਾਹਿਬ ਜਾਂਦੇ ਆ ਉੱਤੇ ਮੌਕਾ ਦੇਖਦੇ ਆ ਮੌਕੇ ਤੋਂ ਜਿਹੜਾ ਪਤਾ ਕਰਦੇ ਤਾਂ ਉਥੋਂ ਜਿਹੜੇ ਜਿਨ੍ਹਾਂ ਦੇ ਘਰ ਦਾ ਜਿਹਦੇ ਦਿਓਰ ਦਾ ਸਤਨਾਮ ਦਾ ਕਤਲ ਹੋਇਆ ਸੀ ਉਹਦੀ ਪਰਜਾਈ ਨੇ ਆਪਣੇ ਬਿਆਨ 'ਚ ਇਹ ਲਿਖਾਇਆ ਸੀ ਕਿ ਜੀ ਸਾਡੇ ਘਰੇ ਰਾਤੀ 12 ਵਜੇ ਦੇ ਕਰੀਬ ਚਾਰ ਪੰਜ ਬੰਦੇ ਆਉਂਦੇ ਆ ਔਰ ਗਾਤਰ ਔਰ ਪਿਸਟਲ ਵਗੈਰਾ ਦੇ ਨਾਲ ਨਾ ਮਸੱਲਾ ਸੀਗੇ ਉਹਨਾਂ ਨੇ ਆਂਦੇ ਹੀ ਮਾਰਕਟ ਕੋਲ ਸ਼ੁਰੂ ਕਰਤੀ ਔਰ ਉੱਚੀ ਉੱਚੀ ਇਹ ਕਹਿ ਰਹੇ ਸੀਗੇ ਕਿ ਤੁਸੀਂ ਸਾਡੀ ਕੁੜੀ ਨੂੰ ਤੂੰ ਟਰੱਕਾਂ ਤੇ ਲਈ ਫਿਰਦਾ ਚੰਗੇ ਭਲੇ ਅਸੀਂ ਖਾਨਾ ਨਹੀਂ ਬੰਦੇ ਆ ਤਾਂ ਤੂੰ ਸਾਡੀ ਕੁੜੀ ਲਈ ਫਿਰਦਾ ਤੇ ਉਹ ਮਾਰ ਕੇ ਕੁੱਟਮਾਰ ਕਰਕੇ ਮਾਰ ਕੇ ਉਹਨੂੰ ਚਲੇ ਗਏ ਉਹਨਾਂ ਕੋਲ ਲੈ ਕੇ ਉਹਨੂੰ ਘਰੋਂ ਖਿੱਚ ਕੇ ਬਾਹਰ ਲੈ ਗਏ ਤੇ ਬਾਹਰ ਜਾ ਕੇ ਮਾਰਤਾ ਉਹਦੀ ਡੈਡ ਬੋਡੀ ਘਰ ਤੋਂ 2 400 ਮੀਟਰ ਤੇ ਮਿਲੀ ਉਦੀ ਜੋ ਨੇ ਲਿਖਾਇਆ ਉਸ ਮੁਤਾਬਕ ਪਰਚਾ ਦਰਜ ਕਰਨ ਤੋਂ ਬਾਅਦ ਜਦੋਂ ਤਫਤੀਸ਼ ਕੀਤੀ ਔਰ ਸਾਰਾ ਉੱਥੇ ਇਹਨਾਂ ਨੇ ਲੋਕਲ ਟੀਮ ਨੇ ਬੜੀ ਮਿਹਨਤ ਕੀਤੀ ਔਰ ਕੈਮਰੇ ਕੋਮਰੇ ਦੇਖੇ ਤਾਂ ਉਹਦੇ ਚ ਜਿਹੜੀ ਸ਼ੱਕ ਦੀ ਸੂਈ ਜਨਾਨੀ ਵਾਲ ਉੱਤੇ ਉਹਦੇ ਮੁੰਡੇ ਵਾਲ ਗਈ ਜਦੋਂ ਉਹਨਾਂ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਮਨਜੀਤ ਕੌਰ ਨੇ ਸਾਰਾ ਕੁਝ ਦੱਸਤਾ ਇਹਦੇ ਮਨਜੀਤ ਕੌਰ ਦੇ ਜਿਹੜਾ ਕਿ ਮਰਨ ਵਾਲੇ ਨਾਲ ਤਾਲੁਕਤ ਸੀਗੇ ਆਪਣੇ ਦਿਓਰ ਨਾਲ ਤੇ ਇੱਕ ਹੋਰ ਬੰਦੇ ਨਾਲ ਤਾਲੁਕਤ ਸੀਗੇ ਤੋ ਉਹ ਜਿਹੜਾ ਇਹਦਾ ਮੁੰਡਾ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਸੀ ਕਰਦਾ ਤੇ ਉਹ ਬੰਦਾ ਵੀ ਜਿਹੜਾ ਜਿਹਦੇ ਨਾਲ ਸਰਜੀਤ ਸਿੰਘ ਹੈਗਾ ਉਹ ਵੀ ਨਹੀਂ ਸੀ ਬਰਦਾਸ਼ਤ ਕਰਦਾ ਵੀ ਆਪਣੀ ਦਿਓਰ ਨਾਲ ਵੀ ਇਹ ਰਹਿੰਦੀ ਹੈ ਜਦੋਂ ਕਿ ਉਹਦੇ ਵੀ ਨਜ਼ਾਇਜ਼ ਸਬੰਧ ਸੀ ਤਾਂ ਇਹਨਾਂ ਨੇ ਜਿਹੜੀ ਆ ਇਹ ਸਾਜ਼ਿਸ਼ ਰਚ ਕੇ ਨਾਲ ਉਹਦਾ ਮੁੰਡਾ ਨਾਲ ਮੁੰਡੇ ਦੇ ਤਿੰਨ ਚਾਰ ਦੋਸਤ ਸੀਗੇ ਚਾਰ ਪੰਜ ਛੇ ਜਣਿਆਂ ਨੇ ਇਹਨਾਂ ਨੇ ਉਹਦਾ ਕਤਲ ਕਰਤਾ ਸਤਰਾਮ ਦਾ ਔਰ ਸਟੋਰੀ ਇਹ ਬਣਾਤੀ ਜਿਵੇਂ ਗੁੰਮਰਾਹ ਕਰਨ ਵਾਸਤੇ ਕਿ ਇਹ ਜੀ ਕਿਤੇ ਕੁੜੀ ਦਾ ਰਿਸ਼ਤਾ ਹੋਇਆ ਸੀਗਾ ਜਾਂ ਕਿਸੇ ਕੁੜੀ ਨਾਲ ਇਨਵੋਲਡ ਸੀਗਾ ਉਹਨਾਂ ਨੇ ਆਖੇ ਮਾਰਤਾ ਅੱਜ ਕਿੰਨੇ ਜਣਿਆਂ ਦੇ ਪਰਚਾ ਦਰਜ ਹੋਇਆ ਹੈ ਟੋਟਲ ਪਰਚਾ 6 ਜਣੇ ਕਿੰਨੇ ਕਾਬੂ ਕੀਤੇ ਗਏ ਨੇ ਹੁਣ ਤੱਕ ਤਾਂ ਜੀ ਇਹ ਮੁੰਡਾ ਤੇ ਉਹਦੀ ਮਾਂ ਦੋ ਜਣੇ ਪੁਲਿਸ ਨੂੰ ਮਾਰਿਆ ਸੀ ਤੱਕ ਕੋਈ 1 ਤਰੀਕ ਤੱਕ 1 ਮਾਰਚ ਤੱਕ ਪੁਲਿਸ ਨੂੰ ਮਾਰਿਆ ਮੁੰਡਾ ਹੈ ਉਹਦਾ ਮਤਲਬ ਫਾਦਰ ਹੀ ਸੀ ਜਿਹਨੂੰ ਮਾਰਿਆ ਨਹੀਂ ਮੁੰਡੇ ਦਾ ਫਾਦਰ ਤਾਂ ਟਰੱਕ ਡਰਾਈਵਰ ਸੀ ਮੁੰਡੇ ਦਾ ਚਾਚਾ ਸੀਗਾ ਜਿਹਦੇ ਨਾਲ ਨਜ਼ਾਇਜ਼ ਸਮਾਨ ਸੀਗੀ ਇਹਦੀ ਮਾਂ ਦੇ ਔਰ ਇੱਕ ਹੋਰ ਬੰਦੇ ਨਾਲ ਸੀਗੀ ਤਾਂ ਇਹ ਮੁੰਡਾ ਚਾਚੇ ਨਾਲ ਜਿਹੜੇ ਸਮਾਨ ਸੀ ਉਹਨੂੰ ਬਰਦਾਸ਼ਤ ਨਹੀਂ ਸੀ ਕਰਦਾ ਔਰ ਉਹ ਜਿਹੜਾ ਬੰਦਾ ਤੀਸਰਾ ਬੰਦਾ ਸੀਗਾ ਸਰਵਜੀਤ ਸਿੰਘ ਉਹ ਵੀ ਇਹ ਬਰਦਾਸ਼ਤ ਨਹੀਂ ਸੀ ਕਰਦਾ ਵੀ ਮੇਰੇ ਤੋਂ ਇਲਾਵਾ ਇਹ ਆਪਣੇ ਦਿਓਰ ਨਾਲ ਵੀ ਤਾਂ ਉਸ ਕਰਕੇ ਇਹਨਾਂ ਦੀ ਆਪਸ ਵਿੱਚ ਖਹਿਵਾ ਜੀ ਚੋਦਾ ਜਿਹੜਾ ਮੰਡੂ ਠੀਕ ਔਰ